ਰੂਲਰਸ ਦੇ ਲਈ ਨਾਰਮ ਆਫ ਲਾਈਫ ਸੀ। ਕੋਈ ਇਸ ਗੱਲ ਤੇ ਬਹੁਤੀਆਂ ਮਤਲਬ ਆਬਜੈਕਸ਼ਨ ਜਾਂ ਕੋਈ ਫਿੰਗਰਸ ਨਹੀਂ ਸੀ ਰੇਜ਼ ਕਰਦੇ ਲੋਕ। ਜਿਸ ਤਰ੍ਹਾਂ ਅਕਬਰ ਆ, ਅਕਬਰ ਦੀ ਗ੍ਰੇਟ ਕਹਿੰਦੇ ਨਾ ਅਸੀਂ, ਪੰਜ ਹਜ਼ਾਰ ਰਾਣੀਆਂ ਸੀ ਉਸ ਦੇ ਹੈਰਮ 'ਚ, ਪੰਜ ਹਜ਼ਾਰ, ਲੇਕਿਨ ਅਕਬਰ ਦੀ ਗ੍ਰੇਟ ਤਾਂ ਹੈ। ਇਸੇ ਤਰੀਕੇ ਨਾਲ ਮਹਾਰਾਜਾ ਭੁਪਿੰਦਰ ਸਿੰਘ ਦੇ ਤਿੰਨ ਸੌ ਸਾਢੇ ਤਿੰਨ ਸੌ ਰਾਣੀਆਂ ਆ, ਹੁਣ ਦੀ ਗੱਲ ਆ, ਬਹੁਤ ਪਹਿਲਾਂ ਦੀ ਗੱਲ ਆ। ਤੋ ਮੇਰਾ ਮਤਲਬ ਕਹਿਣ ਦਾ ਹੈ, it is not a history, it these are anecdotes ਹੈਗੀਆਂ ਜਿਹੜੀਆਂ ਉਸ ਵੇਲੇ ਦੇ ਰੂਲ। ਹੁਣ ਦੇਖੋ, ਇੱਕ ਰੂਲਰ ਆ, ਉਹਦੇ ਤੇ ਕਿੰਨੇ ਪ੍ਰੈਸ਼ਰ ਆ, ਕਿੰਨੀ ਉਸ ਦੀ ਇਨਵੋਲਵਮੈਂਟ ਆ, ਐਡਾ ਬੜਾ ਐਮਪਾਇਰ ਆ, ਤੇਰਾਂ ਹਜ਼ਾਰ ਪਿੰਡ ਆ, ਤੇਰਾਂ ਹਜ਼ਾਰ ਪਿੰਡ ਉਸ ਵੇਲੇ ਰਣਜੀਤ ਸਿੰਘ ਦੇ ਐਮਪਾਇਰ ਦੇ ਵਿੱਚ। ਐਮਪਾਇਰ ਆ, ਕਿੰਗਡਮ ਨਹੀਂ। ਉਸ ਐਮਪਾਇਰ ਦੀ ਇੱਕ ਇੱਕ ਚੀਜ਼ ਦੀ ਟੋਪੋਗ੍ਰਾਫੀ ਦੀ, ਇੰਪੋਰਟੈਂਟ ਆਦਮੀ ਕਿਸੇ ਪਿੰਡ 'ਚ ਰਹਿ ਰਹੇ ਆ, ਉਹਦੇ ਬਾਰੇ ਮਹਾਰਾਜਾ ਰਣਜੀਤ ਸਿੰਘ ਨੂੰ ਨੌਲੇਜ ਸੀ ਪਰਸਨਲੀ। ਕਿੱਡੀ ਵੱਡੀ ਗੱਲ ਆ, ਤੇਰਾਂ ਹਜ਼ਾਰ ਪਿੰਡਾਂ ਦੀ ਟੋਪੋਗ੍ਰਾਫੀ, ਉਸ ਦੇ ਵਿੱਚ ਰਹਿ ਰਹੇ ਲੋਕਾਂ ਬਾਰੇ, ਉਹਦੇ 'ਚ ਕਿਹੜਾ ਇੰਪੋਰਟੈਂਟ ਆਦਮੀ ਆ, ਕਿਹੜਾ ਇਨਫਲੂਐਂਸ਼ੀਅਲ ਆਦਮੀ ਆ, ਕਿਹੜੇ ਕਿਹੜਾ ਆਦਮੀ ਕੋਈ ਬਹੁਤ ਜ਼ਿਆਦਾ ਸੇਵਾ ਕਰ ਸਕਦਾ ਕਿੰਗਡਮ ਦੀ।
ਜੀ
ਤੋਂ ਮੇਰਾ ਮਤਲਬ ਕਹਿਣ ਦਾ ਇਹ ਆ ਵੀ ਇਹ ਤਾਂ ਗੱਲਾਂ ਬਹੁਤ ਮਾਮੂਲੀ ਆ। ਜਿਹੜਾ ਬੰਦਾ ਇੰਨਾ ਪ੍ਰੈਸ਼ਰ ਆਪਣੇ ਮਾਈਂਡ ਦੇ ਵਿੱਚ, ਆਪਣੇ ਦਿਮਾਗ ਦੇ ਵਿੱਚ ਰੱਖੀ ਬੈਠਾ, ਉਹਦੇ ਲਈ ਤਾਂ ਇਹ ਬਹੁਤ ਮਾਮੂਲੀ ਚੀਜ਼ਾਂ ਵੀ ਉਹਦੀਆਂ ਗਰਲਫ੍ਰੈਂਡ ਤੁਸੀਂ ਕਹਿ ਲਓ ਅੱਜ ਦੇ ਅੱਜ ਦੇ ਪ੍ਰੈਜ਼ੈਂਟ ਟਾਈਮਸ ਦੇ ਵਿੱਚ, ਜਾਂ ਲਵ ਇਨ ਰਿਲੇਸ਼ਨਸ਼ਿਪ ਆ, ਲਿਵਿੰਗ ਰਿਲੇਸ਼ਨਸ਼ਿਪ ਆ, ਲਿਵ ਇਨ ਰਿਲੇਸ਼ਨਸ਼ਿਪ ਅੱਜ ਕੱਲ੍ਹ ਰੱਖੀ ਬੈਠੇ ਆ ਲੋਕ। ਬਹੁਤ ਬੜੇ ਅਮੀਰ ਆਦਮੀ ਅੱਜ ਵੀ ਮਤਲਬ ਜਿਹੜਾ ਹੈਗਾ ਇਸ ਤਰ੍ਹਾਂ ਦੀਆਂ ਔਰਤਾਂ ਰੱਖਦੇ ਆ, ਐਕਸਟਰਾ ਮੈਰੀਟੋਰੀਅਲ ਉਹਨਾਂ ਦੇ ਰਿਲੇਸ਼ਨਸ ਹੁੰਦੇ ਆ। ਤੋ ਇਹ ਗੱਲਾਂ ਜਿਹੜੀਆਂ ਹੈਗੀਆਂ ਨਾ, ਇਹ ਬਲਿਟਲ ਨਹੀਂ ਕਰਦੀਆਂ ਰਣਜੀਤ ਸਿੰਘ ਨੂੰ। ਫਿਰ ਉਹ ਜਿਸ ਤਰ੍ਹਾਂ ਇਹਨਾਂ ਨੇ ਫਕੀਰ ਸਾਹਿਬ ਨੇ ਦੱਸਿਆ, ਜਿਹੜੇ ਬੋਲ ਰਹੇ ਸੀ ਦੂਸਰੇ ਪਾਸਿਓਂ, ਪੋਲੀਟੀਕਲ ਮੈਰਿਜਸ ਵੀ ਹੁੰਦੀਆਂ ਸੀ ਉਸ ਵੇਲੇ। ਫਰਜ਼ ਕਰੋ ਕਿਸੇ ਰੂਲਰ ਨੂੰ ਕੰਕਰ ਕੀਤਾ, ਉਹ ਜਿਹੜਾ ਰੂਲਰ ਮਾਰਿਆ ਗਿਆ, ਤਾਂ ਉਸ ਦੀ ਜਿਹੜੀ ਮਹਾਰਾਣੀ ਹੈ, ਉਸ ਦੀ ਜਿਹੜੀ ਵਾਈਫ ਹੈ, ਉਸ ਤਾਂ ਲਵਾਰਿਸ ਹੋ ਗਈ, ਉਸ ਦੇ ਕੋਈ ਸੋਰਸ ਆਫ ਇਨਕਮ ਨਹੀਂ ਰਿਹਾ, ਤਾਂ ਨੈਚੁਰਲੀ ਉਹਨੂੰ ਰੀਹੈਬਿਲਿਟੇਟ ਕਰ ਦਿੱਤਾ by virtue of keeping her in that particular harem, ਤਾਂ ਕਿ ਉਸ ਨੂੰ ਇੱਕ ਮਹਾਰਾਣੀ ਹੈ, ਇੱਕ ਚੰਗੀ ਜ਼ਿੰਦਗੀ ਉਸਨੇ ਬਤੀਤ ਕੀਤੀ ਹੈ, ਤਾਂ ਉਹ ਰੁਲ ਨਾ ਜਾਵੇ।
ਜੀ ਜੀ
ਤਾਂ ਇਹ this was the grandeur on the part of the Maharaja.
ਜੀ ਢਿੱਲ ਜੀ
ਉਸ ਦੀ ਮਤਲਬ ਰਹਿਮਦਿਲੀ ਹੈ, ਉਸ ਦੀ ਗ੍ਰੇਟਨੈਸ ਹੈ, ਉਸ ਦਾ ਗ੍ਰੈਂਜਰ ਹੈ। ਇਹ ਸਭ ਜਗ੍ਹਾ ਹੁੰਦਾ ਸੀ, ਸਾਰੇ ਰੂਲਰਸ ਦੇ ਨਾਲ ਇਸ ਤਰੀਕੇ ਦੀਆਂ ਚੀਜ਼ਾਂ ਹੁੰਦੀਆਂ ਸੀ।
ਜੀ।
ਰੂਲਰਸ ਦੇ ਲਈ ਨਾਰਮ ਆਫ ਲਾਈਫ ਸੀ। ਕੋਈ ਇਸ ਗੱਲ ਤੇ ਬਹੁਤੀਆਂ ਮਤਲਬ ਆਬਜੈਕਸ਼ਨ ਜਾਂ ਕੋਈ ਫਿੰਗਰਸ ਨਹੀਂ ਸੀ ਰੇਜ਼ ਕਰਦੇ ਲੋਕ। ਜਿਸ ਤਰ੍ਹਾਂ ਅਕਬਰ ਆ, ਅਕਬਰ ਦੀ ਗ੍ਰੇਟ ਕਹਿੰਦੇ ਨਾ ਅਸੀਂ, ਪੰਜ ਹਜ਼ਾਰ ਰਾਣੀਆਂ ਸੀ ਉਸ ਦੇ ਹਰਮ ਚ, ਪੰਜ ਹਜ਼ਾਰ, ਲੇਕਿਨ ਅਕਬਰ ਦੀ ਗ੍ਰੇਟ ਤਾਂ ਹੈ। ਇਸੇ ਤਰੀਕੇ ਨਾਲ ਮਹਾਰਾਜਾ ਭੁਪਿੰਦਰ ਸਿੰਘ ਦੇ ਤਿੰਨ ਸੌ ਸਾਢੇ ਤਿੰਨ ਸੌ ਰਾਣੀਆਂ ਆ, ਹੁਣ ਦੀ ਗੱਲ ਆ, ਬਹੁਤ ਪਹਿਲਾਂ ਦੀ ਗੱਲ ਆ। ਤੋ ਮੇਰਾ ਮਤਲਬ ਕਹਿਣ ਦਾ ਹੈ, it is not a history, it these are anecdotes ਹੈਗੀਆਂ ਜਿਹੜੀਆਂ ਉਸ ਵੇਲੇ ਦੇ ਰੂਲ। ਹੁਣ ਦੇਖੋ, ਇੱਕ ਰੂਲਰ ਆ, ਉਹਦੇ ਤੇ ਕਿੰਨੇ ਪ੍ਰੈਸ਼ਰ ਆ, ਕਿੰਨੀ ਉਸ ਦੀ ਇਨਵੋਲਵਮੈਂਟ ਆ, ਐਡਾ ਬੜਾ ਐਮਪਾਇਰ ਆ, ਤੇਰਾਂ ਹਜ਼ਾਰ ਪਿੰਡ ਆ, ਤੇਰਾਂ ਹਜ਼ਾਰ ਪਿੰਡ ਉਸ ਵੇਲੇ ਰਣਜੀਤ ਸਿੰਘ ਦੇ ਐਮਪਾਇਰ ਦੇ ਵਿੱਚ। ਐਮਪਾਇਰ ਆ, ਕਿੰਗਡਮ ਨਹੀਂ। ਉਸ ਐਮਪਾਇਰ ਦੀ ਇੱਕ ਇੱਕ ਚੀਜ਼ ਦੀ ਟੋਪੋਗ੍ਰਾਫੀ ਦੀ, ਇੰਪੋਰਟੈਂਟ ਆਦਮੀ ਕਿਸੇ ਪਿੰਡ 'ਚ ਰਹਿ ਰਹੇ ਆ, ਉਹਦੇ ਬਾਰੇ ਮਹਾਰਾਜਾ ਰਣਜੀਤ ਸਿੰਘ ਨੂੰ ਨੌਲੇਜ ਸੀ ਪਰਸਨਲੀ। ਕਿੱਡੀ ਵੱਡੀ ਗੱਲ ਆ, ਤੇਰਾਂ ਹਜ਼ਾਰ ਪਿੰਡਾਂ ਦੀ ਟੋਪੋਗ੍ਰਾਫੀ, ਉਸ ਦੇ ਵਿੱਚ ਰਹਿ ਰਹੇ ਲੋਕਾਂ ਬਾਰੇ, ਉਹਦੇ 'ਚ ਕਿਹੜਾ ਇੰਪੋਰਟੈਂਟ ਆਦਮੀ ਆ, ਕਿਹੜਾ ਇਨਫਲੂਐਂਸ਼ੀਅਲ ਆਦਮੀ ਆ, ਕਿਹੜੇ ਕਿਹੜਾ ਆਦਮੀ ਕੋਈ ਬਹੁਤ ਜ਼ਿਆਦਾ ਸੇਵਾ ਕਰ ਸਕਦਾ ਕਿੰਗਡਮ ਦੀ।
ਜੀ
ਤੋਂ ਮੇਰਾ ਮਤਲਬ ਕਹਿਣ ਦਾ ਇਹ ਆ ਵੀ ਇਹ ਤਾਂ ਗੱਲਾਂ ਬਹੁਤ ਮਾਮੂਲੀ ਆ। ਜਿਹੜਾ ਬੰਦਾ ਇੰਨਾ ਪ੍ਰੈਸ਼ਰ ਆਪਣੇ ਮਾਈਂਡ ਦੇ ਵਿੱਚ, ਆਪਣੇ ਦਿਮਾਗ ਦੇ ਵਿੱਚ ਰੱਖੀ ਬੈਠਾ, ਉਹਦੇ ਲਈ ਤਾਂ ਇਹ ਬਹੁਤ ਮਾਮੂਲੀ ਚੀਜ਼ਾਂ ਵੀ ਉਹਦੀਆਂ ਗਰਲਫ੍ਰੈਂਡ ਤੁਸੀਂ ਕਹਿ ਲਓ ਅੱਜ ਦੇ ਅੱਜ ਦੇ ਪ੍ਰੈਜ਼ੈਂਟ ਟਾਈਮਸ ਦੇ ਵਿੱਚ, ਜਾਂ ਲਵ ਇਨ ਰਿਲੇਸ਼ਨਸ਼ਿਪ ਆ, ਲਿਵਿੰਗ ਰਿਲੇਸ਼ਨਸ਼ਿਪ ਆ, ਲਿਵ ਇਨ ਰਿਲੇਸ਼ਨਸ਼ਿਪ ਅੱਜ ਕੱਲ੍ਹ ਰੱਖੀ ਬੈਠੇ ਆ ਲੋਕ। ਬਹੁਤ ਬੜੇ ਅਮੀਰ ਆਦਮੀ ਅੱਜ ਵੀ ਮਤਲਬ ਜਿਹੜਾ ਹੈਗਾ ਇਸ ਤਰ੍ਹਾਂ ਦੀਆਂ ਔਰਤਾਂ ਰੱਖਦੇ ਆ, ਐਕਸਟਰਾ ਮੈਰੀਟੋਰੀਅਲ ਉਹਨਾਂ ਦੇ ਰਿਲੇਸ਼ਨਸ ਹੁੰਦੇ ਆ। ਤੋ ਇਹ ਗੱਲਾਂ ਜਿਹੜੀਆਂ ਹੈਗੀਆਂ ਨਾ, ਇਹ ਬਲਿਟਲ ਨਹੀਂ ਕਰਦੀਆਂ ਰਣਜੀਤ ਸਿੰਘ ਨੂੰ। ਫਿਰ ਉਹ ਜਿਸ ਤਰ੍ਹਾਂ ਇਹਨਾਂ ਨੇ ਫਕੀਰ ਸਾਹਿਬ ਨੇ ਦੱਸਿਆ, ਜਿਹੜੇ ਬੋਲ ਰਹੇ ਸੀ ਦੂਸਰੇ ਪਾਸਿਓਂ, ਪੋਲੀਟੀਕਲ ਮੈਰਿਜਸ ਵੀ ਹੁੰਦੀਆਂ ਸੀ ਉਸ ਵੇਲੇ। ਫਰਜ਼ ਕਰੋ ਕਿਸੇ ਰੂਲਰ ਨੂੰ ਕੰਕਰ ਕੀਤਾ, ਉਹ ਜਿਹੜਾ ਰੂਲਰ ਮਾਰਿਆ ਗਿਆ, ਤਾਂ ਉਸ ਦੀ ਜਿਹੜੀ ਮਹਾਰਾਣੀ ਹੈ, ਉਸ ਦੀ ਜਿਹੜੀ ਵਾਈਫ ਹੈ, ਉਸ ਤਾਂ ਲਵਾਰਿਸ ਹੋ ਗਈ, ਉਸ ਦੇ ਕੋਈ ਸੋਰਸ ਆਫ ਇਨਕਮ ਨਹੀਂ ਰਿਹਾ, ਤਾਂ ਨੈਚੁਰਲੀ ਉਹਨੂੰ ਰੀਹੈਬਿਲਿਟੇਟ ਕਰ ਦਿੱਤਾ by virtue of keeping her in that particular harem, ਤਾਂ ਕਿ ਉਸ ਨੂੰ, ਇੱਕ ਮਹਾਰਾਣੀ ਹੈ, ਇੱਕ ਚੰਗੀ ਜ਼ਿੰਦਗੀ ਉਸਨੇ ਬਤੀਤ ਕੀਤੀ ਹੈ, ਤਾਂ ਉਹ ਰੁਲ ਨਾ ਜਾਵੇ।
ਜੀ ਜੀ
ਤਾਂ ਇਹ this was the grandeur on the part of the Maharaja.
ਜੀ ਢਿੱਲ ਜੀ
ਉਸ ਦੀ ਮਤਲਬ ਰਹਿਮਦਿਲੀ ਹੈ, ਉਸ ਦੀ ਗ੍ਰੇਟਨੈਸ ਹੈ, ਉਸ ਦਾ ਗ੍ਰੈਂਜਰ ਹੈ। ਇਹ ਸਭ ਜਗ੍ਹਾ ਹੁੰਦਾ ਸੀ, ਸਾਰੇ ਰੂਲਰਸ ਦੇ ਨਾਲ ਇਸ ਤਰੀਕੇ ਦੀਆਂ ਚੀਜ਼ਾਂ ਹੁੰਦੀਆਂ।
ਜੀ।